ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ donald trump ਨੇ ਆਪਣੀ ਸਖਤ ਇਮੀਗ੍ਰੇਸ਼ਨ ਨੀਤੀ ਦੇ ਤਹਿਤ ਨੇਪਾਲ ਸਮੇਤ ਕੁਝ ਹੋਰ ਦੇਸ਼ਾਂ ਉੱਤੇ ਨਵੀਆਂ ਯਾਤਰਾ ਪਾਬੰਦੀਆਂ ਲਗਾ ਦਿੱਤੀਆਂ ਨੇ। ਇਸ ਦੇ ਨਾਲ ਹੀ ਅਮਰੀਕੀ ਗ੍ਰਹਿ ਸੁਰੱਖਿਆ ਵਿਭਾਗ ਨੇ ਨੇਪਾਲ ਲਈ ਅਸਥਾਈ ਸੁਰੱਖਿਆ ਸਥਿਤੀ ਜਾਣੀ ਕਿ TPS ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। TPS ਦੇ ਅਧੀਨ ਹਜ਼ਾਰਾਂ ਨੇਪਾਲੀ ਨਾਗਰਿਕ 2015 ਦੇ ਭੂਚਾਲ ਤੋਂ ਬਾਅਦ ਅਮਰੀਕਾ 'ਚ ਰਹਿ ਰਹੇ ਸਨ। ਹੁਣ ਉਹਨਾਂ ਨੂੰ 5 ਅਗਸਤ 2025 ਤੱਕ ਦੇਸ਼ ਛੱਡਣ ਲਈ ਕਿਹਾ ਗਿਆ ਹੈ। DHS ਨੇ ਆਪਣੀ ਸਮੀਖਿਆ 'ਚ ਨਤੀਜਾ ਕੱਢਿਆ ਹੈ ਕਿ ਹੁਣ ਨੇਪਾਲ TPS ਦੀ ਕਾਨੂੰਨੀ ਯੋਗਤਾ ਤੇ ਪੂਰਾ ਨਹੀਂ ਉਤਰਦਾ। ਅਮਰੀਕੀ ਪ੍ਰਸ਼ਾਸਨ ਦਾ ਮਤਲਬ ਹੈ ਕਿ ਨੇਪਾਲ ਨੇ ਭੂਚਾਲ ਤੋਂ ਬਾਅਦ ਮੁਲਕ ਦੀ ਮੁੜ ਤਿਆਰੀ ਅਤੇ ਆਫਤ ਤੋਂ ਉੱਭਰਨ 'ਚ ਕਾਫੀ ਤਰੱਕੀ ਕੀਤੀ ਹੈ, ਇਸ ਲਈ TPS ਦੀ ਲੋੜ ਨਹੀਂ ਰਹੀ। ਅਧਿਕਾਰੀਆਂ ਨੇ ਕਿਹਾ ਕਿ ਹੁਣ ਨੇਪਾਲ ਆਪਣੇ ਨਾਗਰਿਕਾਂ ਦੀ ਵਾਪਸੀ ਨੂੰ ਢੁਕਵੇਂ ਢੰਗ ਨਾਲ ਸੰਭਾਲ ਸਕਦਾ ਹੈ। TPS ਦੇ ਅਧੀਨ ਲਗਭਗ 9000 ਨੇਪਾਲੀ ਨਾਗਰਿਕਾਂ ਨੂੰ ਅਮਰੀਕਾ 'ਚ ਰਹਿਣ ਅਤੇ ਕੰਮ ਕਰਨ ਦੀ ਆਗਿਆ ਮਿਲੀ ਹੋਈ ਸੀ। ਇਹ ਦਰਜਾ ਉਹਨਾਂ ਨੂੰ ਜ਼ਬਰਨ ਦੇਸ਼ ਨਿਕਾਲੇ ਤੋਂ ਬਚਾਉਂਦਾ ਸੀ। TPS ਦੀ ਮਿਆਦ 5 ਅਗਸਤ 2025 ਨੂੰ ਖਤਮ ਹੋ ਜਾਵੇਗੀ, ਜਿਸ ਤੋਂ ਬਾਅਦ ਇਹਨਾਂ ਵਿਅਕਤੀਆਂ ਨੂੰ 60 ਦਿਨਾਂ 'ਚ ਅਮਰੀਕਾ ਛੱਡਣਾ ਪਵੇਗਾ, ਜੇਕਰ ਉਹਨਾਂ ਕੋਲ ਰਹਿਣ ਲਈ ਹੋਰ ਕਾਨੂੰਨੀ ਆਧਾਰ ਨਹੀਂ ਹੈ। USCIS ਨੇ ਵੀ ਇਸ ਦੀ ਪੁਸ਼ਟੀ ਕਰਦਿਆਂ ਕਿਹਾ ਕਿ TPS ਦੇ ਹੱਕਦਾਰਾਂ ਲਈ ਰਿਹਾਇਸ਼ ਅਤੇ ਕੰਮ ਕਰਨ ਦੀ ਆਗਿਆ 5 ਅਗਸਤ 2025 ਤੱਕ ਵਧਾ ਦਿੱਤੀ ਗਈ ਹੈ। TPS ਹਾਸਲ ਕਰ ਚੁੱਕੇ ਨੇਪਾਲੀ ਨਾਗਰਿਕਾਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਇਮੀਗ੍ਰੇਸ਼ਨ ਵਕੀਲ ਜਾਂ ਪ੍ਰਮਾਣਿਤ ਨੁਮਾਇੰਦਿਆਂ ਨਾਲ ਰਾਬਤਾ ਕਰਕੇ ਹੋਰ ਵਿਕਲਪਾਂ ਜਿਵੇਂ ਕਿ ਅਸਾਈਲਮ, ਨੌਕਰੀ ਜਾਂ ਪਰਿਵਾਰਕ ਵੀਜ਼ਾ ਦੀ ਜਾਂਚ ਕਰਨ। ਇਸ ਦੇ ਇਲਾਵਾ trump ਪ੍ਰਸ਼ਾਸਨ ਨੇ 12 ਮੁਲਕਾਂ ਉੱਤੇ ਪੂਰੀ ਤਰ੍ਹਾਂ ਪਾਬੰਦੀ ਅਤੇ 7 ਹੋਰ ਦੇਸ਼ਾਂ ਉੱਤੇ ਹਿੱਸਾਵਾਰ ਰੋਕ ਲਗਾ ਦਿੱਤੀ ਹੈ। ਇਹ ਪਾਬੰਦੀਆਂ ਮੁੱਖ ਤੌਰ ਤੇ ਅਫਰੀਕਾ ਤੇ ਪੱਛਮੀ ਏਸ਼ੀਆ ਦੇ ਦੇਸ਼ਾਂ ਉੱਤੇ ਲਾਗੂ ਹੋਈਆਂ ਨੇ, ਜਿਸ ਦਾ ਹਵਾਲਾ trump ਨੇ ਰਾਸ਼ਟਰੀ ਸੁਰੱਖਿਆ ਚਿੰਤਾਵਾਂ ਦੇ ਤੌਰ ਤੇ ਦਿੱਤਾ ਹੈ। TPS ਦੇ ਅਧੀਨ ਰਹਿ ਰਹੇ ਹਜ਼ਾਰਾਂ ਨੇਪਾਲੀ ਨਾਗਰਿਕਾਂ ਨੂੰ 5 ਅਗਸਤ 2025 ਤੋਂ ਬਾਅਦ 60 ਦਿਨਾਂ 'ਚ ਅਮਰੀਕਾ ਛੱਡਣਾ ਪਵੇਗਾ। TPS ਹਾਸਲ ਕਰ ਚੁੱਕੇ ਕੁਝ ਲੋਕ ਹੋਰ ਇਮੀਗ੍ਰੇਸ਼ਨ ਵਿਕਲਪਾਂ ਦੀ ਜਾਂਚ ਕਰ ਰਹੇ ਨੇ। trump ਨੇ 19 ਦੇਸ਼ਾਂ ਉੱਤੇ ਨਵੀਆਂ ਯਾਤਰਾ ਪਾਬੰਦੀਆਂ ਵੀ ਲਗਾਈਆਂ ਨੇ। ਅਮਰੀਕਾ ਦੇ ਸੂਬੇ ਕੈਂਟਕੀ 'ਚ ਇੱਕ ਗੈਸ ਸਟੇਸ਼ਨ ਤੇ ਕੰਮ ਕਰਨ ਵਾਲੇ ਭਾਰਤੀ ਗੁਜਰਾਤੀ ਕੇਤਨ ਪਟੇਲ ਨੇ ਇੱਕ ਨਾਬਾਲਗ ਲੜਕੀ ਨਾਲ ਅਸ਼ਲੀਲ ਹਰਕਤ ਕੀਤੀ ਸੀ। ਉਹ ਇਸ ਅਪਰਾਧ ਲਈ ਪਿਛਲੇ 7 ਮਹੀਨਿਆਂ ਤੋਂ ਜੇਲ੍ਹ 'ਚ ਹੈ ਤੇ ਹੁਣ ਉਸ ਨੂੰ ICE ਨੇ ਹਿਰਾਸਤ 'ਚ ਲੈ ਲਿਆ ਹੈ। ICE ਨੇ 2024 'ਚ ਕੈਂਟਕੀ 'ਚ ਗ੍ਰਿਫਤਾਰ ਕੀਤੇ ਗਏ ਇਸ ਗੁਜਰਾਤੀ ਭਾਰਤੀ ਵਿਅਕਤੀ ਨੂੰ ਡਿਪੋਰਟ ਕਰਨ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ICE ਦੁਆਰਾ ਕਿਹਾ ਗਿਆ ਹੈ ਕਿ ਉਸ ਉੱਤੇ ਇੱਕ 17 ਸਾਲ ਦੀ ਨਾਬਾਲਗ ਲੜਕੀ ਦੇ ਜਿਨਸੀ ਸ਼ੋਸ਼ਣ ਗੈਰ ਕਾਨੂੰਨੀ ਕੈਦ ਅਤੇ ਗੈਰ ਕਾਨੂੰਨੀ ਲੈਣ ਦੇਣ ਦਾ ਦੋਸ਼ ਹੈ। ਕੈਂਟਕੀ ਦੇ ਇੱਕ ਗੈਸ ਸਟੇਸ਼ਨ ਤੇ ਕੰਮ ਕਰਨ ਵਾਲੇ ਕੇਤਨ ਪਟੇਲ ਨੂੰ 7 ਮਹੀਨੇ ਪਹਿਲਾਂ ਇੱਕ ਨਾਬਾਲਗ ਕੁੜੀ ਨਾਲ ਅਸ਼ਲੀਲ ਵਿਵਹਾਰ ਕਰਨ ਦੇ ਦੋਸ਼ 'ਚ ਗ੍ਰਿਫਤਾਰ ਕੀਤਾ ਗਿਆ ਸੀ। ਕੇਤਨ ਪਟੇਲ ਨੂੰ ਸਤੰਬਰ 2024 'ਚ ਗ੍ਰਿਫਤਾਰ ਕੀਤਾ ਗਿਆ ਸੀ। ਆਪਣੇ ਗੈਸ ਸਟੇਸ਼ਨ ਤੇ ਇੱਕ ਕੁੜੀ ਨੂੰ ਮੁਫਤ ਵੈਪ ਦੇਣ ਤੋਂ ਬਾਅਦ ਦੋਸ਼ੀ ਨੇ ਉਸ ਨੂੰ ਫਰੀਜ਼ਰ ਖੇਤਰ 'ਚ ਘੜੀਸਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਪੀੜਤਾ ਕੇਤਨ ਦੀ ਪਕੜ ਤੋਂ ਬਚਣ ਲਈ ਸੰਘਰਸ਼ ਕਰਦੀ ਤੇ ਫਿਰ ਗੈਸ ਸਟੇਸ਼ਨ ਤੋਂ ਭੱਜ ਗਈ। ਪੀੜਤਾ ਨੇ ਆਪਣੇ ਮਾਪਿਆਂ ਨੂੰ ਕੇਤਨ ਦੀਆਂ ਹਰਕਤਾਂ ਬਾਰੇ ਦੱਸਿਆ, ਜਿਨ੍ਹਾਂ ਨੇ ਇਸ ਮਾਮਲੇ 'ਚ ਪੁਲਿਸ ਰਿਪੋਰਟ ਦਰਜ ਕਰਵਾਈ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਦੋਂ ਤੋਂ ਹੀ ਜੇਲ੍ਹ 'ਚ ਹੈ। ਪੁਲਿਸ ਰਿਪੋਰਟ ਅਨੁਸਾਰ ਜਦੋਂ ਇਹ ਘਟਨਾ ਵਾਪਰੀ, ਉਦੋਂ 17 ਸਤੰਬਰ ਨੂੰ ਪੀੜਤਾ ਆਪਣੀ ਗੱਡੀ 'ਚ ਗੈਸ ਟੈਂਕ ਭਰ ਕੇ ਜਾ ਰਹੀ ਸੀ। ਕੇਤਨ ਨੇ ਉਸ ਨੂੰ ਸਟੋਰ 'ਚ ਬੁਲਾਇਆ ਤੇ ਫਿਰ ਉਸ ਨਾਲ ਅਸ਼ਲੀਲ ਹਰਕਤ ਕੀਤੀ। ਕੇਤਨ ਪਟੇਲ ਖੁਦ ਬਾਰਡਰਸਟਾਊਨ 'ਚ ਰਹਿੰਦਾ ਸੀ ਅਤੇ ਉਸ ਦੇ ਖਿਲਾਫ ਦੋਸ਼ਾਂ ਦੀ ਗੰਭੀਰਤਾ ਕਾਰਨ ਉਸ ਨੂੰ ਜ਼ਮਾਨਤ ਤੇ ਰਿਹਾਅ ਨਹੀਂ ਕੀਤਾ ਗਿਆ ਸੀ। ਪੀੜਤਾ ਨੂੰ ਘਸੀਟਣ ਦੀ ਕੋਸ਼ਿਸ਼ ਕਰਨ ਲਈ ਉਸ ਨੂੰ ਗੈਰ ਕਾਨੂੰਨੀ ਕੈਦ ਦਾ ਵੀ ਦੋਸ਼ੀ ਦੱਸਿਆ ਗਿਆ। ਹਾਲਾਂਕਿ ਕੇਤਨ ਪਟੇਲ ਦੇ ਇਮੀਗ੍ਰੇਸ਼ਨ ਸਟੇਟਸ ਦੇ ਵੇਰਵੇ ਜਾਰੀ ਨਹੀਂ ਕੀਤੇ ਗਏ, ਪਰ ਇਹ ਸੰਭਾਵਨਾ ਹੈ ਕਿ ਉਹ ਅਮਰੀਕਾ 'ਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਸੀ। ਇਸੇ ਕਰਕੇ ਹੁਣ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਦੇਸ਼ ਨਿਕਾਲਾ ਦੇਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਧਰ ਦੂਜੇ ਪਾਸੇ ਅਮਰੀਕਾ ਤੋਂ ਦੇਸ਼ ਨਿਕਾਲਾ ਦਿੱਤੇ ਗਏ 192 ਵੈਨਜ਼ੂਏਲਾ ਪ੍ਰਵਾਸੀਆਂ ਨੂੰ ਲੈ ਕੇ ਇੱਕ ਉਡਾਣ ਸ਼ੁੱਕਰਵਾਰ ਨੂੰ ਮਾਈਕੇਟੀਆ ਦੇ ਸਿਮੋਨ ਬੋਲੀਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਪਹੁੰਚੀ, ਜੋ ਕਿ ਰਾਜਧਾਨੀ ਕਰਾਕਸ ਖੇਤਰ ਲਈ ਸਰਵਿਸ ਦਿੰਦੀ ਹੈ। ਗ੍ਰਹਿ, ਨਿਆਂ ਅਤੇ ਸ਼ਾਂਤੀ ਮੰਤਰਾਲੇ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਹੈ। ਇੱਕ ਪ੍ਰੈਸ ਰਿਲੀਜ਼ ਅਨੁਸਾਰ ਇੱਕ ਯੂਐਸ ਰਜਿਸਟਰਡ ਜਹਾਜ਼ ਦੁਆਰਾ ਚਲਾਈ ਗਈ ਇਸ ਉਡਾਣ 'ਚ 156 ਪੁਰਸ਼, 26 ਔਰਤਾਂ ਤੇ 10 ਨਾਬਾਲਗ ਸਵਾਰ ਸਨ। ਵਾਪਸ ਪਰਤੇ ਪ੍ਰਵਾਸੀਆਂ ਦੀ ਦੇਖਭਾਲ ਸਥਾਪਿਤ ਡਾਕਟਰੀ, ਕਾਨੂੰਨੀ ਤੇ ਸਮਾਜਿਕ ਪ੍ਰੋਟੋਕੋਲ ਦੇ ਤਹਿਤ ਕੀਤੀ ਗਈ ਸੀ। ਫਰਵਰੀ ਤੋਂ ਵੈਨਜ਼ੂਏਲਾ ਦੇ ਵਿੱਚ ਅਮਰੀਕੀ ਅਧਿਕਾਰੀਆਂ ਦੁਆਰਾ ਦੇਸ਼ ਨਿਕਾਲਾ ਦਿੱਤੇ ਗਏ ਵਿਅਕਤੀਆਂ ਦੀਆਂ ਪ੍ਰਤੀ ਹਫ਼ਤੇ 2 ਤੋਂ 3 ਉਡਾਣਾਂ ਪਹੁੰਚ ਰਹੀਆਂ ਨੇ, ਜਿਨ੍ਹਾਂ ਵਿੱਚ ਮੈਕਸੀਕੋ ਅਤੇ ਹੋਂਡੂਰਾਸ ਤੋਂ ਤਬਦੀਲ ਕੀਤੇ ਗਏ ਵਿਅਕਤੀ ਵੀ ਸ਼ਾਮਲ ਨੇ। ਅਧਿਕਾਰਤ ਅੰਕੜਿਆਂ ਅਨੁਸਾਰ 2025 ਚ ਹੁਣ ਤੱਕ ਕੁੱਲ 5475 ਦੇਸ਼ ਨਿਕਾਲੇ ਦਿੱਤੇ ਗਏ ਪ੍ਰਵਾਸੀਆਂ ਤੇ ਸਰਕਾਰ ਦੀ ਯੋਜਨਾ ਵੁਏਲਟਾ ਏ ਲਾ ਪੈਟਰੀਆ ਦੇ ਤਹਿਤ ਕਾਰਵਾਈ ਕੀਤੀ ਗਈ ਹੈ, ਜੋ ਉਹਨਾਂ ਦੀ ਵਾਪਸੀ ਦੀ ਸਹੂਲਤ ਲਈ ਤਿਆਰ ਕੀਤੀ ਗਈ ਹੈ। ਅਮਰੀਕੀ ਹਾਊਸ 'ਚ ਸਦਨ ਦੀ ਪ੍ਰਾਰਥਨਾ ਦੀ ਅਗਵਾਈ ਕਰਨ ਤੋਂ ਬਾਅਦ ਦੱਖਣੀ ਜਰਸੀ ਦੇ ਸਿੱਖ ਆਗੂ ਨੂੰ ਨਸਲੀ ਟਿੱਪਣੀ ਦਾ ਸਾਹਮਣਾ ਕਰਨਾ ਪਿਆ। ਸਾਊਥ ਜਰਸੀ ਦੇ ਇੱਕ ਸਿੱਖ ਆਗੂ, ਜਿਸ ਨੂੰ ਪ੍ਰਤੀਨਿਧੀ ਜੈਫ ਵੈਨ ਡਰੂ ਨੇ ਸਦਨ 'ਚ ਸਵੇਰ ਦੀ ਪ੍ਰਾਰਥਨਾ ਦੀ ਅਗਵਾਈ ਕਰਨ ਲਈ ਸੱਦਾ ਦਿੱਤਾ ਸੀ, ਨੂੰ ਪ੍ਰਾਰਥਨਾ ਦੀ ਅਗਵਾਈ ਕਰਨ ਤੋਂ ਬਾਅਦ ਇੱਕ ਇਲੀਨੋਇਸ ਕਾਂਗਰਸ ਵੂਮਨ ਦੁਆਰਾ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ ਤੇ ਹੁਣ ਦੋਵਾਂ ਪਾਰਟੀਆਂ ਦੇ ਕਾਂਗਰਸ ਮੈਂਬਰ ਉਸ ਦੇ ਬਚਾਅ 'ਚ ਆਏ ਨੇ। ਵਾਈਨਲੈਂਡ ਦੇ ਗੁਰਦੁਆਰਾ ਸਾਊਥ ਜਰਸੀ ਸਿੱਖ ਸੈਂਟਰ ਦੇ ਗਿਆਨੀ ਸੁਰਿੰਦਰ ਸਿੰਘ ਨੇ ਵਿਧਾਨਕ ਪ੍ਰਕਿਰਿਆ ਸ਼ੁਰੂ ਹੋਣ ਤੋਂ ਪਹਿਲਾਂ ਸਦਨ 'ਚ 3 ਮਿੰਟ ਦੀ ਪ੍ਰਾਰਥਨਾ ਦੀ ਅਗਵਾਈ ਕੀਤੀ, ਜੋ ਕਿ ਸਦਨ ਦੇ ਕਾਰਜਕ੍ਰਮ ਦਾ ਇੱਕ ਆਮ ਤੌਰ ਤੇ ਗੈਰ ਵਿਵਾਦਪੂਰਨ ਹਿੱਸਾ ਹੈ।
ਅਰਦਾਸ ਖਤਮ ਹੋਣ ਤੋਂ ਬਾਅਦ ਵੈਂਡਰੂ ਨੇ ਕਿਹਾ ਕਿ ਸਿੱਖ ਸਿਰਫ ਸ਼ਬਦਾਂ ਦੁਆਰਾ ਨਹੀਂ, ਸਗੋਂ ਉਦਾਹਰਣ ਦੁਆਰਾ ਅਗਵਾਈ ਕਰਦੇ ਨੇ, ਸ਼ਾਂਤੀ ਦੁਆਰਾ, ਨਿਮਰਤਾ ਦੁਆਰਾ, ਸਾਰਿਆਂ ਦੀ ਸੇਵਾ ਦੁਆਰਾ। ਇਹ ਸਿਰਫ ਸਿੱਖ ਕਦਰਾਂ ਕੀਮਤਾਂ ਨਹੀਂ ਹਨ, ਇਹ ਅਮਰੀਕੀ ਕਦਰਾਂ ਕੀਮਤਾਂ ਨੇ। ਪਰ ਉਹ ਛੇਤੀ ਹੀ ਸੋਸ਼ਲ ਮੀਡੀਆ ਤੇ ਪ੍ਰਤੀਨਿਧੀ ਮੈਰੀ ਮਿਲਰ ਦੁਆਰਾ ਆਲੋਚਨਾ ਦਾ ਸ਼ਿਕਾਰ ਹੋ ਗਏ, ਜੋ ਕਿ ਇੱਕ ਫਾਇਰ ਬ੍ਰਾਂਡ ਰਿਪਬਲਿਕਨ ਹੈ, ਜਿਸ ਦਾ ਵਿਵਾਦਪੂਰਨ ਟਿੱਪਣੀਆਂ ਦਾ ਇਤਿਹਾਸ ਹੈ। ਸ਼ੁਰੂ 'ਚ ਗਿਆਨੀ ਸੁਰਿੰਦਰ ਸਿੰਘ ਨੂੰ ਮੁਸਲਮਾਨ ਦੱਸ ਕੇ ਆਪਣੀ ਪੋਸਟ ਨੂੰ ਠੀਕ ਕਰਨ ਤੋਂ ਬਾਅਦ ਹੁਣ ਡਿਲੀਟ ਕਰ ਦਿੱਤੀ ਗਈ ਪੋਸਟ 'ਚ ਉਸ ਨੂੰ ਸਿੱਖ ਕਹਿਣ ਤੋਂ ਬਾਅਦ ਮਿਲਰ ਨੇ ਕਿਹਾ ਕਿ ਇੱਕ ਸਿੱਖ ਆਗੂ ਨੂੰ ਈਸਾਈ ਰਾਸ਼ਟਰ 'ਚ ਸਦਨ ਦੀ ਪ੍ਰਾਰਥਨਾ ਦੀ ਅਗਵਾਈ ਕਰਨ ਲਈ ਸੱਦਾ ਨਹੀਂ ਦਿੱਤਾ ਜਾਣਾ ਚਾਹੀਦਾ। ਇਹ ਬਹੁਤ ਹੀ ਪਰੇਸ਼ਾਨ ਕਰਨ ਵਾਲੀ ਗੱਲ ਹੈ ਕਿ ਇੱਕ ਸਿੱਖ ਅੱਜ ਸਵੇਰੇ ਸਦਨ ਦੀ ਪ੍ਰਾਰਥਨਾ ਦੀ ਅਗਵਾਈ ਕਰਨ ਲਈ ਇਜਾਜ਼ਤ ਲੈ ਕੇ ਆਉਂਦਾ ਹੈ। ਮਿਲਰ ਨੇ ਆਪਣੇ ਟਵੀਟ ਦੇ ਦੂਜੇ ਸੰਸਕਰਣ 'ਚ ਇਹ ਵੀ ਕਿਹਾ ਕਿ ਇਹ ਕਦੇ ਵੀ ਨਹੀਂ ਹੋਣਾ ਚਾਹੀਦਾ ਸੀ। ਅਮਰੀਕਾ ਦੀ ਸਥਾਪਨਾ ਇੱਕ ਈਸਾਈ ਰਾਸ਼ਟਰ ਵਜੋਂ ਹੋਈ ਹੈ ਤੇ ਮੇਰਾ ਮੰਨਣਾ ਹੈ ਕਿ ਸਾਡੀ ਸਰਕਾਰ ਨੂੰ ਉਸ ਸੱਚਾਈ ਨੂੰ ਦਰਸਾਉਣਾ ਚਾਹੀਦਾ ਹੈ, ਇਸ ਤੋਂ ਦੂਰ ਨਹੀਂ ਕਰਨਾ ਚਾਹੀਦਾ। ਵੈਂਡਰੂ ਨੇ ਨਿਊ ਜਰਸੀ ਗਲੋਬ ਨੂੰ ਦੱਸਿਆ ਕਿ ਗਿਆਨੀ ਸੁਰਿੰਦਰ ਸਿੰਘ ਦੇ ਨਾਲ ਖੜਾ ਤੇ ਖੁਸ਼ ਹੈ ਤੇ ਮਿਲਰ ਨੇ ਉਸ ਪੋਸਟ ਨੂੰ ਹਟਾ ਦਿੱਤਾ। ਇੱਕ ਕੈਥੋਲਿਕ ਹੋਣ ਦੇ ਨਾਤੇ ਮੈਂ ਆਪਣੇ ਵਿਸ਼ਵਾਸ ਨੂੰ ਗੰਭੀਰਤਾ ਨਾਲ ਲੈਂਦਾ ਹਾਂ ਤੇ ਮੈਂ ਇਹ ਵੀ ਮੰਨਦਾ ਹਾਂ ਕਿ ਇੱਕ ਅਮਰੀਕੀ ਹੋਣ ਦਾ ਹਿੱਸਾ ਦੂਜੇ ਲੋਕਾਂ ਦੇ ਵਿਸ਼ਵਾਸ ਦਾ ਸਤਿਕਾਰ ਕਰਨਾ ਵੀ ਹੈ। ਉਹਨਾਂ ਨੇ ਇੱਕ ਬਿਆਨ 'ਚ ਕਿਹਾ, ਮੈਨੂੰ ਅੱਜ ਸਵੇਰੇ ਸਦਨ ਦੀ ਪ੍ਰਾਰਥਨਾ ਦੀ ਸ਼ੁਰੂਆਤ ਇੱਕ ਸਿੱਖ ਪਾਠੀ ਨੂੰ ਸੱਦਾ ਦੇਣ ਤੇ ਮਾਣ ਹੈ। ਸਿੱਖ ਭਾਈਚਾਰਾ ਸ਼ਾਂਤੀਪੂਰਨ, ਉਦਾਰ ਅਤੇ ਪਰਿਵਾਰ ਅਤੇ ਸੇਵਾ 'ਚ ਡੂੰਘਾਈ ਨਾਲ ਜੜ੍ਹਾਂ ਵਾਲਾ ਹੈ, ਜਿਨ੍ਹਾਂ ਦੀ ਸਾਨੂੰ ਸਾਰਿਆਂ ਨੂੰ ਕਦਰ ਕਰਨੀ ਚਾਹੀਦੀ ਹੈ, ਭਾਵੇਂ ਸਾਡਾ ਧਰਮ ਕੋਈ ਵੀ ਹੋਵੇ। ਅਮਰੀਕਾ ਨੂੰ ਖਾਸ ਬਣਾਉਣ ਵਾਲੀ ਗੱਲ ਇਹ ਹੈ ਕਿ ਅਸੀਂ ਆਪਣੇ ਪ੍ਰਤੀ ਸੱਚੇ ਰਹਿੰਦੇ ਹੋਏ ਇਹਨਾਂ ਵੱਖ-ਵੱਖ ਪਰੰਪਰਾਵਾਂ ਦਾ ਸਨਮਾਨ ਕਰ ਸਕਦੇ ਹਾਂ। ਮੈਂ ਹਮੇਸ਼ਾ ਇਸ ਤਰ੍ਹਾਂ ਦੇ ਆਪਸੀ ਸਤਿਕਾਰ ਲਈ ਖੜਾ ਰਹਾਂਗਾ। ਗੁਆਂਢੀ ਪ੍ਰਤੀਨਿਧੀ ਡੋਨਾਲਡ ਨੋਰਕ੍ਰਾਸ, ਜਿਸ ਨੇ 2023 ਚ ਸਦਨ ਦੀ ਪ੍ਰਾਰਥਨਾ ਕਰਨ ਲਈ ਇੱਕ ਵੱਖਰੇ ਸਿੱਖ ਆਗੂ ਨੂੰ ਸੱਦਿਆ ਸੀਗਾ, ਜੋ ਕਿ ਕਾਂਗਰਸ ਦੇ ਇਤਿਹਾਸ 'ਚ ਅਜਿਹਾ ਕਰਨ ਵਾਲਾ ਪਹਿਲਾ ਸਿੱਖ ਸੀ, ਨੇ ਵੀ ਕਿਹਾ ਕਿ ਉਹ ਮਿਲਰ ਦੀਆਂ ਟਿੱਪਣੀਆਂ ਤੋਂ ਬਹੁਤ ਨਿਰਾਸ਼ ਹੈ। ਦੁਨੀਆ ਦੇ ਸਭ ਤੋਂ ਅਮੀਰ ਵਿਅਕਤੀ Elon Musk ਅਤੇ ਅਮਰੀਕੀ ਰਾਸ਼ਟਰਪਤੀ donald trump ਵਿਚਕਾਰ ਚੱਲ ਰਹੀ ਜੰਗ ਨੇ ਅਮਰੀਕੀ ਰਾਜਨੀਤੀ ਅਤੇ ਆਰਥਿਕ ਖੇਤਰ 'ਚ ਵੱਡੀ ਹਲਚਲ ਮਚਾ ਦਿੱਤੀ ਹੈ। Elon Musk ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਪੋਸਟ ਪਾ ਕੇ ਪੋਲ ਚਲਾਇਆ, ਜਿਸ ਵਿੱਚ ਪੁੱਛਿਆ ਗਿਆ ਕਿ ਕੀ ਅਮਰੀਕਾ 'ਚ ਨਵੀਂ ਪਾਰਟੀ ਦੀ ਲੋੜ ਹੈ। ਇਸ ਪੋਲ ਦੇ ਵਿੱਚ 80% ਲੋਕਾਂ ਨੇ ਨਵੀਂ ਪਾਰਟੀ ਬਣਾਉਣ ਦੇ ਹੱਕ 'ਚ ਜਵਾਬ ਦਿੱਤਾ। ਜੇਕਰ ਮਸਕ ਨਵੀਂ ਪਾਰਟੀ ਬਣਾਉਂਦੇ ਨੇ ਤਾਂ ਇਹ ਅਮਰੀਕੀ ਰਾਜਨੀਤੀ 'ਚ ਵੱਡਾ ਬਦਲਾਅ ਹੋਵੇਗਾ। ਮਸਕ ਨੇ ਦਾਅਵਾ ਕੀਤਾ ਕਿ ਉਹਨਾਂ ਨੇ trump ਦੀ ਚੋਣ ਮੁਹਿੰਮ ਲਈ 259 ਮਿਲੀਅਨ ਡਾਲਰ ਖਰਚੇ, ਪਰ ਹੁਣ ਦੋਵਾਂ ਵਿਚਕਾਰ ਦੋਸਤੀ ਦੀ ਥਾਂ ਵਿਵਾਦ ਨੇ ਲੈ ਲਈ ਹੈ। ਪਹਿਲਾਂ ਦੋਸਤੀ, ਹੁਣ ਵਿਰੋਧ। ਇਹ ਟਕਰਾਅ ਦੋਵਾਂ ਲਈ ਹੀ ਗੰਭੀਰ ਨਤੀਜੇ ਲਿਆ ਸਕਦਾ ਹੈ। ਇਹ ਵਿਵਾਦ ਮਸਕ ਵੱਲੋਂ trump ਦੇ ਬਿਗ ਬਿਊਟੀਫੁਲ ਬਿੱਲ ਦੀ ਆਲੋਚਨਾ ਨਾਲ ਸ਼ੁਰੂ ਹੋਇਆ।
ਮਸਕ ਨੇ ਇਸ ਬਿੱਲ ਨੂੰ ਅਮਰੀਕੀ ਅਰਥ ਵਿਵਸਥਾ ਲਈ ਖਤਰਨਾਕ ਦੱਸਿਆ। ਟਰੰਪ ਨੇ ਇਸ ਨੂੰ ਨਿੱਜੀ ਤੌਰ ਲੈ ਕੇ ਮਸਕ ਤੇ ਜਵਾਬੀ ਹਮਲਾ ਕੀਤਾ ਤੇ ਉਹਨਾਂ ਦੀ ਕੰਪਨੀ ਲਈ ਸਰਕਾਰੀ ਇਕਰਾਰਨਾਮੇ ਰੱਦ ਕਰਨ ਦੀ ਧਮਕੀ ਦਿੱਤੀ। ਮਸਕ ਨੇ ਵੀ ਟਰੰਪ ਉੱਤੇ ਨਵੇਂ ਦਾਅਵੇ ਕਰ ਦਿੱਤੇ, ਜਿਸ ਨਾਲ ਵਿਵਾਦ ਹੋਰ ਵੀ ਗਹਿਰਾ ਹੋ ਗਿਆ। ਮਸਕ ਦੀਆਂ ਕੰਪਨੀਆਂ ਟੈਸਲਾ, ਸਪੇਸਐਕਸ, ਐਕਸ ਅਮਰੀਕੀ ਸਰਕਾਰ ਨਾਲ ਡੂੰਘੀ ਤਰ੍ਹਾਂ ਜੁੜੀਆਂ ਹੋਈਆਂ ਨੇ। ਜੇਕਰ ਟਰੰਪ ਪ੍ਰਸ਼ਾਸਨ ਸਰਕਾਰੀ ਸਹਾਇਤਾ ਜਾਂ ਇਕਰਾਰਨਾਮੇ ਰੱਦ ਕਰਦਾ ਏ, ਤਾਂ ਮਸਕ ਨੂੰ ਵੱਡਾ ਵਿੱਤੀ ਨੁਕਸਾਨ ਹੋ ਸਕਦਾ ਹੈ। ਟੈਸਲਾ ਦੇ ਸ਼ੇਅਰ 14% ਤੱਕ ਡਿੱਗੇ, ਜਿਸ ਨਾਲ ਕੰਪਨੀ ਦਾ ਬਾਜ਼ਾਰ ਮੁੱਲ 152 ਬਿਲੀਅਨ ਡਾਲਰ ਘਟ ਗਿਆ। ਮਸਕ ਦੀ ਨਿੱਜੀ ਦੌਲਤ 'ਚ ਵੀ ਇੱਕ ਦਿਨ 'ਚ 33 ਬਿਲੀਅਨ ਡਾਲਰ ਦੀ ਕਮੀ ਆਈ। ਟਰੰਪ ਜੇਕਰ ਚਾਹੇ ਤਾਂ ਟੈਸਲਾ ਦੀਆਂ ਨਵੀਆਂ ਯੋਜਨਾਵਾਂ, ਖਾਸ ਕਰਕੇ ਰੋਬੋਟੈਕਸੀ ਨੂੰ ਰੋਕ ਸਕਦੇ ਨੇ। ਵਿਵਾਦ ਕਾਰਨ ਵੱਡੇ ਬ੍ਰਾਂਡ ਐਕਸ ਤੋਂ ਪਿੱਛੇ ਹਟ ਸਕਦੇ ਨੇ, ਜਿਸ ਨਾਲ ਪਲੇਟਫਾਰਮ ਦੀ ਆਮਦਨ ਪ੍ਰਭਾਵਿਤ ਹੋ ਸਕਦੀ ਹੈ। ਸਰਕਾਰੀ ਇਕਰਾਰਨਾਮਿਆਂ ਦੀ ਰੋਕ-ਟੋਕ ਸਪੇਸਐਕਸ ਲਈ ਵੱਡਾ ਝਟਕਾ ਹੋਵੇਗੀ, ਜਦਕਿ ਅਮਰੀਕਾ ਕੋਲ ਵਿਕਲਪ ਘੱਟ ਨੇ। ਮਸਕ ਦੀ ਪਪੂਲੈਰਿਟੀ ਅਤੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਟਰੰਪ ਵਿਰੋਧੀ ਮੁਹਿੰਮ ਚੱਲ ਸਕਦੀ ਹੈ, ਜਿਸ ਨਾਲ ਟਰੰਪ ਦੀ ਸਾਖ ਅਤੇ ਚੁਣਾਵ ਮੁਹਿੰਮ ਪ੍ਰਭਾਵਿਤ ਹੋ ਸਕਦੀ ਹੈ। ਜੇਕਰ ਟਰੰਪ ਮਸਕ ਦੀਆਂ ਕੰਪਨੀਆਂ ਉੱਤੇ ਵੱਡੇ ਪੱਧਰ ਤੇ ਕਾਰਵਾਈ ਕਰਦੇ ਨੇ, ਤਾਂ ਇਹ ਅਮਰੀਕਾ ਦੀ ਨਵੀਨਤਾ ਤੇ ਉਦਯੋਗਿਕ ਪ੍ਰਗਤੀ ਲਈ ਵੀ ਨੁਕਸਾਨਦਾਇਕ ਹੋ ਸਕਦੀ ਹੈ। ਸਰਕਾਰੀ ਇਕਰਾਰਨਾਮਿਆਂ, ਨਵੀਆਂ ਯੋਜਨਾਵਾਂ, ਸਟਾਕ ਮਾਰਕੀਟ ਅਤੇ ਇਸ਼ਤਿਹਾਰਬਾਜ਼ੀ 'ਚ ਨੁਕਸਾਨ ਦਾ ਸਭ ਤੋਂ ਵੱਡਾ ਖਤਰਾ ਮਸਕ ਨੂੰ ਹੈ, ਕਿਉਂਕਿ ਉਹਨਾਂ ਦੀਆਂ ਕੰਪਨੀਆਂ ਅਮਰੀਕੀ ਸਰਕਾਰ ਤੇ ਨਿਰਭਰ ਨੇ। ਉਹਨਾਂ ਦੀ ਸਿਆਸੀ ਛਵੀ ਅਤੇ ਚੁਣਾਵੀ ਮੁਹਿੰਮ ਨੂੰ ਝਟਕਾ ਲੱਗ ਸਕਦਾ ਹੈ, ਪਰ ਆਰਥਿਕ ਪੱਧਰ ਤੇ ਉਹਨਾਂ ਨੂੰ ਤੁਰੰਤ ਵੱਡਾ ਨੁਕਸਾਨ ਨਹੀਂ ਹੈ। ਇਸ ਲੜਾਈ 'ਚ ਸਭ ਤੋਂ ਵੱਧ ਨੁਕਸਾਨ Elon Musk ਨੂੰ ਹੀ ਹੋ ਸਕਦਾ ਹੈ, ਖਾਸ ਕਰਕੇ ਉਹਨਾਂ ਦੀਆਂ ਕੰਪਨੀਆਂ ਦੀ ਸਰਕਾਰੀ ਨੀਤੀਆਂ ਤੇ ਨਿਰਭਰਤਾ ਤੇ ਆਮਦਨ ਦੇ ਮੱਦੇਨਜ਼ਰ। ਇਹ ਲੜਾਈ donald trump ਲਈ ਰਾਜਨੀਤਿਕ ਤੌਰ ਤੇ ਜ਼ੋਖਮ ਭਰੀ ਹੋ ਸਕਦੀ ਹੈ। ਐਪਸਟਾਈਨ ਦਸਤਾਵੇਜ਼ਾਂ ਸੰਬੰਧੀ ਮਸਕ ਦਾ ਦਾਅਵਾ ਟਰੰਪ ਲਈ ਗੰਭੀਰ ਖਤਰਾ ਪੈਦਾ ਕਰ ਸਕਦਾ ਹੈ। ਵਿਰੋਧੀ ਡੈਮੋਕਰੇਟਸ ਨੇ ਇਸ ਦਾਅਵੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਮੰਗ ਕੀਤੀ ਹੈ ਕਿ ਇਹਨਾਂ ਦਸਤਾਵੇਜ਼ਾਂ ਨੂੰ ਜਨਤਕ ਕੀਤਾ ਜਾਵੇ। ਜੇਕਰ ਇਹ ਦਸਤਾਵੇਜ਼ ਸਾਹਮਣੇ ਆਉਂਦੇ ਨੇ ਤੇ ਟਰੰਪ ਦਾ ਨਾਮ ਉਹਨਾਂ ਵਿੱਚ ਹੈ, ਤਾਂ ਇਹ ਉਹਨਾਂ ਦੀ ਰਾਜਨੀਤਿਕ ਭਰੋਸੇਯੋਗਤਾ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦਾ ਹੈ। ਮਸਕ ਦੀ ਆਰਥਿਕ ਸ਼ਕਤੀ ਅਤੇ ਟਰੰਪ ਦੀ ਰਾਜਨੀਤਿਕ ਸ਼ਕਤੀ ਇਸ ਜੰਗ ਨੂੰ ਹੋਰ ਗੁੰਝਲਦਾਰ ਬਣਾਉਂਦੀ ਹੈ। ਜੇਕਰ ਮਸਕ ਦੀਆਂ ਕੰਪਨੀਆਂ ਸਰਕਾਰੀ ਠੇਕੇ ਗੁਆ ਦਿੰਦੀਆਂ ਨੇ, ਤੇ ਉਹਨਾਂ ਦਾ ਨੁਕਸਾਨ ਸਭ ਤੋਂ ਵੱਡਾ ਹੋਵੇਗਾ। ਇਸ ਦੇ ਨਾਲ ਹੀ ਟਰੰਪ ਲਈ ਇਹ ਜੰਗ ਉਸ ਦੀ ਰਾਜਨੀਤਿਕ ਵਿਰਾਸਤ ਅਤੇ ਪਾਰਟੀ ਅੰਦਰ ਏਕਤਾ ਨੂੰ ਖਤਰੇ 'ਚ ਪਾ ਸਕਦੀ ਹੈ। ਰੂਸ ਨੇ 6-7 ਜੂਨ 2025 ਦੀ ਰਾਤ ਯੂਕਰੇਨ ਤੇ ਜੰਗ ਦੇ 3 ਸਾਲਾਂ 'ਚ ਸਭ ਤੋਂ ਵੱਡਾ ਹਵਾਈ ਹਮਲਾ ਕੀਤਾ। ਰੂਸੀ ਫੌਜਾਂ ਨੇ ਦੇਸ਼ ਭਰ 'ਚ 400 ਤੋਂ ਵੱਧ ਡਰੋਨ ਅਤੇ 40 ਤੋਂ ਵੱਧ ਮਿਜ਼ਾਈਲਾਂ ਦਾਗੀਆਂ, ਜਿਸ ਨਾਲ ਯੂਕਰੇਨ ਦੇ ਕਈ ਖੇਤਰਾਂ, ਖਾਸ ਕਰਕੇ ਰਾਜਧਾਨੀ ਕੀਵ, ਲਵੀਵ, ਸੂਮੀ, ਚੇਰਨੀਹੀਵ, ਤਿਰਨੋਪਿਲ ਅਤੇ ਹੋਰ ਸ਼ਹਿਰ ਪ੍ਰਭਾਵਿਤ ਹੋਏ।
ਰੂਸ ਦੇ ਰੱਖਿਆ ਮੰਤਰਾਲੇ ਨੇ ਕਿਹਾ ਕਿ ਉਸ ਦੇ ਹਮਲੇ ਕੀਵ ਦੇ ਅੱਤਵਾਦੀ ਕੰਮਾਂ ਦੇ ਜਵਾਬ 'ਚ ਸਨ, ਜੋ ਪਿਛਲੇ ਹਫ਼ਤੇ ਕੀਤੇ ਗਏ ਆਪਰੇਸ਼ਨ ਸਪਾਈਡਰ ਵੈਬ ਦਾ ਹਵਾਲਾ ਦਿੰਦੇ ਹੋਏ ਸਨ, ਜਿੱਥੇ ਰੂਸ ਦੇ 1/3 ਕਰੂਜ਼ ਮਿਜ਼ਾਈਲ ਕੈਰੀਅਰਾਂ ਨੂੰ ਯੂਕਰੇਨੀ ਫੌਜਾਂ ਨੇ ਨਿਸ਼ਾਨਾ ਬਣਾਇਆ ਸੀ। ਯੂਕਰੇਨੀ ਅਧਿਕਾਰੀਆਂ ਦੇ ਅਨੁਸਾਰ ਘੱਟੋ-ਘੱਟ 6 ਲੋਕਾਂ ਦੀ ਮੌਤ ਹੋਈ ਤੇ 80 ਤੋਂ ਵੱਧ ਜ਼ਖਮੀ ਹੋਏ ਨੇ। ਕਈ ਲੋਕ ਮਲਬੇ ਹੇਠ ਦੱਬੇ ਹੋਣ ਦੀ ਸੰਭਾਵਨਾ ਹੈ। ਹਮਲੇ 'ਚ ਨਿਵਾਸੀ ਇਲਾਕਿਆਂ, ਉੱਚ ਮੰਜ਼ਲਾ ਇਮਾਰਤਾਂ, ਊਰਜਾ ਤੇ ਹੋਰ ਜ਼ਰੂਰੀ ਢਾਂਚੇ ਨੂੰ ਨੁਕਸਾਨ ਪਹੁੰਚਿਆ। ਕੀਵ, ਲੁਤਸਕ, ਤਿਰਨੋਪਿਲ, ਲਵੀਵ ਅਤੇ ਹੋਰ ਸ਼ਹਿਰਾਂ 'ਚ ਵੱਡੀ ਤਬਾਹੀ ਹੋਈ। ਕੀਵ ਸਮੇਤ ਕਈ ਸ਼ਹਿਰਾਂ 'ਚ ਹਵਾਈ ਹਮਲੇ ਦੌਰਾਨ ਸਾਇਰਨ ਵੱਜਦੇ ਰਹੇ। ਲੋਕਾਂ ਨੂੰ ਸ਼ੈਲਟਰਾਂ 'ਚ ਰਹਿਣ ਦੀ ਹਦਾਇਤ ਦਿੱਤੀ ਗਈ। ਇਹ ਹਮਲਾ ਯੂਕਰੇਨ ਵੱਲੋਂ ਹਾਲ ਹੀ 'ਚ ਰੂਸੀ ਹਵਾਈ ਅੱਡਿਆਂ ਤੇ ਵੱਡੇ ਡਰੋਨ ਹਮਲੇ ਅਤੇ ਰੂਸ ਦੇ ਕਰੂਜ਼ ਮਿਜ਼ਾਈਲ ਕੈਰੀਅਰਜ਼ ਨੂੰ ਨਿਸ਼ਾਨਾ ਬਣਾਉਣ ਤੋਂ ਬਾਅਦ ਕੀਤਾ ਗਿਆ। ਰੂਸ ਨੇ ਇਸ ਹਮਲੇ ਨੂੰ ਬਦਲੇ ਦੀ ਕਾਰਵਾਈ ਦੱਸਿਆ। ਯੂਕਰੇਨ ਵੱਲੋਂ ਵੀ ਰੂਸੀ ਫੌਜੀ ਢਾਂਚੇ, ਹਵਾਈ ਅੱਡਿਆਂ ਤੇ ਇੰਡਸਟਰੀਅਲ ਟਾਰਗੇਟਸ ਨੂੰ ਤੇ ਡਰੋਨ ਸੁੱਟੇ ਗਏ, ਜਿਸ ਨਾਲ ਰੂਸ ਨੂੰ ਵੀ ਕਾਫੀ ਨੁਕਸਾਨ ਹੋਇਆ। ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨੇ ਕਿਹਾ ਕਿ ਇਹ ਹਮਲਾ ਲਗਭਗ ਸਾਰੇ ਦੇਸ਼ ਨੂੰ ਪ੍ਰਭਾਵਿਤ ਕਰ ਗਿਆ ਅਤੇ ਦੁਨੀਆ ਨੂੰ ਰੂਸ ਤੇ ਦਬਾਅ ਵਧਾਉਣ ਦੀ ਲੋੜ ਹੈ ਤਾਂ ਜੋ ਜੰਗਬੰਦੀ ਤੇ ਸ਼ਾਂਤੀ ਦੀ ਸਥਾਪਨਾ ਹੋ ਸਕੇ। ਇਹ ਹਮਲਾ ਯੂਕਰੇਨ ਤੇ ਰੂਸ ਵੱਲੋਂ ਹੁਣ ਤੱਕ ਦੀ ਸਭ ਤੋਂ ਵੱਡੀ ਹਵਾਈ ਕਾਰਵਾਈ ਸੀ, ਜਿਸ ਨੇ ਸਾਰੇ ਮੁਲਕ ਨੂੰ ਹਿਲਾ ਕੇ ਰੱਖ ਦਿੱਤਾ। ਦੋਵਾਂ ਪਾਸਿਆਂ ਵੱਲੋਂ ਹਮਲਿਆਂ ਦੀ ਲੜੀ ਜਾਰੀ ਹੈ ਤੇ ਹਾਲਾਤ ਬੇਹੱਦ ਗੰਭੀਰ ਬਣੇ ਹੋਏ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.